ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਾਸਰੀ ਰਾਗ ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਬਖਸ਼ਿਸ਼ਾਂ ਕਰਦੇ ਨੇ ਪਿਆਰਿਓ। ਕਾਚਾ ਧਨ ਸੰਚਹਿ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਾਵਾਰ। ਕੱਚਾ ਧਨ ਇਕੱਠਾ ਕਰਨ ਤੇ ਲੱਗੇ ਹਾਂ ਔਰ ਸਤਿਗੁਰੂ ਇੱਥੋਂ ਤੱਕ ਲਿਖਦੇ ਨੇ ਕਿ ਮੂਰਖ ਗਾਵਾਰ, ਗਵਾਰ ਮੂਰਖ, ਮਨਮੁਖ ਭੂਲੇ ਅੰਧ ਗਾਵਾਰ। ਆਪਣੀ ਮਨ ਦੀ ਮੱਤ ਦੇ ਪਿੱਛੇ ਲੱਗ ਕੇ ਅੰਧ ਘੋਰ ਦੇ ਵਿੱਚ ਮਨੁੱਖ ਫਸ ਗਿਆ। ਜਿਸ ਧਨ ਦੀ ਪ੍ਰਾਪਤੀ ਵਾਸਤੇ ਇੱਥੇ ਆਇਆ ਸੀ, ਉਸ ਧਨ ਨੂੰ ਪ੍ਰਾਪਤ ਨਹੀਂ ਕੀਤਾ ਔਰ ਮਾਇਆ ਵਾਲੇ ਧਨ ਦੇ ਪਿੱਛੇ ਪੈ ਗਿਆ। ਔਰ ਇਸ ਧਨ ਦੇ ਨਾਲ ਵੇਖਿਆ ਕਿ ਧਨ ਸਦਾ ਦੁੱਖ ਹੋਏ, ਇਹਨੂੰ ਕਹਿੰਦੇ ਜ਼ਹਿਰ। ਇਹ ਜ਼ਹਿਰ ਨੂੰ ਇਕੱਠਾ ਕਰਦਿਆਂ, ਜ਼ਹਿਰ ਨੂੰ ਇਕੱਠਾ ਕਰਦਿਆਂ ਕਰਦਿਆਂ ਪਿਆਰਿਓ ਸਦਾ ਮਨੁੱਖ ਦੁਖੀ ਹੁੰਦਾ ਹੈ, ਕਿਉਂਕਿ ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਪਿਆਰਿਓ, ਇਹ ਜਿਹੜੀ ਦਸਾਂ ਨਹੁੰਆਂ ਦੀ ਕਿਰਤ ਹੈ ਉਹ ਪਰਮੇਸ਼ਰ ਦੀ ਕਿਰਤ ਹੈ। ਔਰ ਜਿਹੜੀ ਆਪਾਂ ਪਰਮੇਸ਼ਰ ਦੇ ਹੁਕਮ ਤੋਂ ਹੁਕਮ ਅਦੂਲੀ ਕਰਕੇ ਧਨ ਇਕੱਠਾ ਕਰਦੇ ਹਾਂ, ਸਤਿਗੁਰੂ ਕਹਿੰਦੇ ਉਹ ਨਾ ਨਾਲ ਹੀ ਜਾਂਦਾ ਤੇ ਨਾ ਪ੍ਰਾਪਤੀ ਹੁੰਦਾ ਹੈ, ਮਨੁੱਖ ਵੇਖਦਾ ਹੀ ਰਹਿ ਜਾਂਦਾ। ਸੂਮੇ ਧਨ ਰਾਖਨ ਕੋ ਦੀਆ, ਮੁਗਧ ਕਹੇ ਧਨ ਮੇਰਾ। ਹੁਣ ਪਿਆਰਿਓ, ਜਿਹੜਾ ਬੰਦਾ ਸੂਮ ਹੈ, ਸਤਿਗੁਰੂ ਕਹਿੰਦੇ ਉਹ ਧਨ ਦੀ ਰਖਵਾਲੀ ਕਰ ਸਕਦਾ, ਉਹਨੂੰ ਵਰਤ ਨਹੀਂ ਸਕਦਾ। ਜਿਸ ਕਾਰਜ ਵਾਸਤੇ ਲਾਉਣਾ ਸੀ ਉਹ ਕਾਰਜ ਨਹੀਂ ਕਰ ਸਕਦਾ। ਇਸ ਵਾਸਤੇ ਉਹਦੀ ਡਿਊਟੀ ਹੈ ਕਿ ਉਹ ਧਨ ਦੀ ਰਖਵਾਲੀ ਕਰ ਸਕਦਾ ਹੈ। ਇੱਕ ਕਿਸਮ ਦਾ ਸਤਿਗੁਰੂ ਵੱਲੋਂ ਫਰੀ ਦਾ ਰਖਵਾਲਾ ਹੈ। ਸਤਿਗੁਰੂ ਅੱਗੇ ਬਖਸ਼ਿਸ਼ਾਂ ਕਰਦੇ ਨੇ ਕਿ ਸਾਚਾ ਧਨ ਗੁਰਮਤੀ ਪਾਏ। ਗੁਰੂ ਦੀ ਮੱਤ ਦੇ ਉੱਤੇ ਚੱਲ ਕੇ ਸੱਚੇ ਧਨ ਦੀ ਪ੍ਰਾਪਤੀ ਹੋਵੇਗੀ। ਪਿਆਰਿਓ, ਸੱਚਾ ਧਨ ਕਿਹੜਾ? ਜਿਹੜਾ ਇਕੱਠਾ ਕਰਨ ਵਾਸਤੇ ਇੱਥੇ ਆਉਂਦੇ ਆ। ਜਿਸ ਧਨ ਨੂੰ ਇਕੱਤਰ ਕਰਨ ਵਾਸਤੇ ਗੁਰੂ ਦਰਾਂ ਦੇ ਉੱਤੇ ਆਉਣੇ ਪਿਆਰਿਓ, ਇਹ ਸੱਚਾ ਧਨ ਜੇ।
ਇਹ ਜਿਸ ਦੇ ਕੋਲ ਆ ਗਿਆ, ਉਹਦੇ ਕੋਲੋਂ ਇਹ ਧਨ ਜਾਂਦਾ ਨਹੀਂ। ਤੇ ਪਿਆਰਿਓ, ਜਿਹੜਾ ਕੱਚਾ ਧਨ ਹੈ, ਕਾਚਾ ਧਨ ਫੁਨ ਆਵੇ ਜਾਵੇ, ਕੱਚਾ ਧਨ ਆਉਂਦਾ ਵੀ ਹੈ ਤੇ ਹੱਥਾਂ ਦੇ ਵਿੱਚੋਂ ਵੇਖਦੇ ਵੇਖਦੇ ਨਿਕਲ ਵੀ ਜਾਂਦਾ ਹੈ ਤੇ ਬਾਅਦ ਦੇ ਵਿੱਚ ਪਛਤਾਵਾ ਲੱਗਾ ਰਹਿ ਜਾਂਦਾ ਹੈ। ਰਹਾਉ। ਮਨਮੁਖ ਭੂਲੇ ਸਭ ਮਰੈ ਗਵਾਰ, ਭਵਜਲ ਡੂਬੈ ਨਾ ਉਰਵਾਰ ਨ ਪਾਰ। ਆਪਣੀ ਮਨ ਦੀ ਮੱਤ ਦੇ ਪਿੱਛੇ ਲੱਗ ਕੇ ਪਰਮੇਸ਼ਰ ਦੇ ਨਾਮ ਨੂੰ ਭੁੱਲ ਕੇ ਔਰ ਦੁਬਾਰਾ ਦੁਬਾਰਾ ਸਤਿਗੁਰੂ ਕਿਉਂ ਰਿਪੀਟ ਕਰ ਰਹੇ ਨੇ ਮਰੈ ਗਵਾਰ? ਗਵਾਰ ਸ਼ਬਦ ਜਿਹੜਾ ਹੈ ਉਹ ਅਣਜਾਣ ਵਿਅਕਤੀ ਵਾਸਤੇ ਲੱਗ ਜਾਂਦਾ ਜਿਹਨੂੰ ਸਮਝ ਕੋਈ ਨਹੀਂ। ਤੇ ਜਿਹੜਾ ਪਿਆਰੋ ਸਮਝਦਾਰ ਹੋ ਕੇ ਵੀ ਬੇਸਮਝ ਬਣੇ, ਤੇ ਸਤਿਗੁਰੂ ਕਹਿੰਦੇ ਭਵਜਲ ਡੂਬੈ ਨਾ ਉਰਵਾਰ ਨਾ ਪਾਰ। ਉਹ ਮੱਝ ਦੇ ਵਿਚਕਾਰ ਡੁੱਬਦਾ ਹੈ, ਭਵਜਲ ਤੋਂ ਨਾ ਪਾਰ ਲੱਗ ਸਕਦਾ ਤੇ ਨਾ ਉਰਲੇ ਕੰਢੇ ਤੇ ਰਹਿ ਜਾਂਦਾ। ਇੱਕ ਆਪ ਜੀ ਨਾਲ ਵਾਰਤਾ ਸਾਂਝੀ ਕਰੀਏ ਜੀ। ਭਲਿਆਂ ਜ਼ਮਾਨਿਆਂ ਦੇ ਵਿੱਚ ਇੱਕ ਬਜ਼ੁਰਗ ਬੜੀ ਮਿਹਨਤ ਕਰਦਾ ਹੈ, ਬੜੀ ਕਮਾਈ ਕਰਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਹਲ ਜੋ ਲੈਣੇ, ਖੇਤੀਬਾੜੀ ਦੇ ਕੰਮਾਂ ਦੇ ਵਿੱਚ ਲੱਗੇ ਰਹਿਣਾ, ਸਾਰੀ ਦਿਹਾੜੀ ਐਵੇਂ ਲੰਘ ਜਾਣੀ। ਤੇ ਪਿਆਰਿਓ, ਸਿਮਰਨ ਵਾਸਤੇ ਉਹਦੇ ਕੋਲ ਇੱਕ ਪਲ ਵੀ ਨਹੀਂ ਸੀ। ਸਿਮਰਨ ਦਾ ਇੱਕ ਕਤਰਾ ਮਾਤਰ ਉਹਦੇ ਕੋਲ ਨਹੀਂ ਸੀ ਪਿਆਰਿਓ। ਤੇ ਉਹਨੇ ਸਿਰਫ ਕਮਾਈ ਵਾਲਾ ਹੀ ਕੰਮ ਕੀਤਾ ਔਰ ਕਮਾਈ ਕਰਕੇ ਚੰਗੀ ਜਾਇਦਾਦ ਬਣਾ ਲਈ। ਪਿਆਰਿਓ, ਜਾਇਦਾਦ ਬਣਾ ਲਈ, ਬੱਚੇ ਹੋ ਗਏ, ਬੱਚੇ ਵੱਡੇ ਹੋਏ ਤੇ ਬੱਚਿਆਂ ਦੇ ਉੱਤੇ ਪਰਮੇਸ਼ਰ ਦੀ ਕਿਰਪਾ ਹੈ, ਰੱਬ ਦਾ ਨਾਂ ਲੈਂਦੇ ਆ, ਸਿਮਰਨ ਕਰਦੇ ਆ। ਦੋਵੇਂ ਭਰਾ ਵਿਚਾਰ ਕਰਦੇ ਨੇ ਕਿ ਆਪਣਾ ਬਾਪੂ ਸਾਰੀ ਉਮਰ ਕਮਾਈ ਕਰੀ ਗਿਆ, ਸਾਰੀ ਉਮਰ ਕਮਾਈ ਕਰ ਗਿਆ, ਧਰਮ ਦੇ ਅਰਥ ਕੁਛ ਨਹੀਂ ਲਾਇਆ, ਧਰਮ ਦੇ ਨਾਂ ਤੇ ਪੈਸਾ ਖਰਚ ਨਹੀਂ ਕੀਤਾ, ਸਿਮਰਨ ਭਜਨ ਬੰਦਗੀ ਨਹੀਂ ਕੀਤੀ। ਇਸ ਮੁਤਾਬਕ ਇਸ ਦੀ ਜ਼ਿੰਦਗੀ ਜਿਹੜੀ ਆ ਅਸਲ 'ਚ ਵਿਅਰਥ ਹੋ ਗਈ। ਇਹਦਾ ਆਉਣਾ ਇਸ ਦੁਨੀਆ ਦੇ ਉੱਤੇ ਵਿਅਰਥ ਹੋ ਗਿਆ। ਖੂਹ ਦੀਆਂ ਟਿੰਡਾਂ ਵਾਂਗੂ ਇਹ ਫੇਰ ਭੌਂਦਾ ਫਿਰੇਗਾ, ਹੋਵੇ ਨਾ ਤੇ ਇਹਦੇ ਹੱਥੋਂ ਕੋਈ ਪੁੰਨ ਦਾਨ ਕਰਾ ਦਈਏ।
ਦੋਵਾਂ ਭਰਾਵਾਂ ਨੇ ਸੋਚਿਆ ਕਿ ਚੰਗੀ ਜਾਇਦਾਦ ਆਪਾਂ ਨੂੰ ਬਣਾ ਕੇ ਦਿੱਤੀ ਵੀਰਿਆ, ਆਪਾਂ ਕੋਈ ਦਾਨ ਪੁੰਨ ਕਰੀਏ, ਕੋਈ ਕਣਕ ਦਾ ਦਾਨ ਕਰ ਦਈਏ, ਕੋਈ ਆਟੇ ਦਾ ਦਾਨ ਕਰ ਦਈਏ, ਕੋਈ ਸੋਨਾ ਦਾਨ ਕਰ ਦਈਏ। ਪੁਰਾਣੇ ਜ਼ਮਾਨਿਆਂ ਦੇ ਵਿੱਚ ਗੁਰਬਾਣੀ ਦੇ ਵਿੱਚ ਵੀ ਦਰਜ ਹੈ ਕਿ ਪਿਛਲੇ ਜਿਹੜੇ ਯੁੱਗ ਸੀ ਉਹਨਾਂ ਦੇ ਵਿੱਚ ਸੋਨਾ ਗਰਭਦਾਨ ਦੀਜੈ, ਸੋਨਾ ਦਾਨ ਵੀ ਕਰਦੇ ਸੀ, ਹੋਮ ਜੱਗ ਕਰਦੇ ਸਨ। ਗੈਂਡਾ ਮਾਰ ਹੋਮ ਜੱਗ ਕੀਏ ਦੇਵਤਿਆਂ ਕੀ ਬਾਣੇ, ਆਪਣੇ ਜੀਵਨ ਨੂੰ ਸੁਧਾਰਨ ਵਾਸਤੇ। ਹੁਣ ਪਿਆਰਿਓ, ਬਜ਼ੁਰਗ ਵੀ ਬਿਮਾਰ ਹੋ ਗਿਆ, ਕਹਿਣ ਲੱਗੇ ਆਪਾਂ ਇੰਝ ਕਰੀਏ, ਇਹਦੇ ਹੱਥ ਲਵਾ ਕੇ ਕਣਕ ਦੇ ਦਈਏ, ਲੋਕਾਂ ਨੂੰ ਕੁਛ ਵੰਡ ਦਈਏ ਤੇ ਕੋਈ ਸੋਨਾ ਵੰਡ ਦਈਏ। ਥਾਲ ਦੇ ਵਿੱਚ ਸੋਨਾ ਪਾ ਕੇ ਲਿਆ ਕੇ ਸਿਰਹਾਣੇ ਰੱਖ ਲਿਆ, ਕੁਝ ਮਾਇਆ ਪਾ ਕੇ ਰੱਖ ਲਈ ਹੈ ਤੇ ਕੁਝ ਕਣਕ ਦੀਆਂ ਬੋਰੀਆਂ ਮੰਜੇ ਦੇ ਲਾਗੇ ਲਿਆ ਕੇ ਰੱਖ ਲਈਆਂ ਤੇ ਪਿੰਡ ਦੇ ਵਿੱਚ ਪਬਲਿਕ ਨੂੰ ਕਹਿ ਦਿੱਤਾ, ਦੁਨੀਆ ਨੂੰ ਕਹਿ ਦਿੱਤਾ ਕਿ ਸਾਡੇ ਘਰੋਂ ਜਿਸ ਕਿਸੇ ਨੂੰ ਵੀ ਜ਼ਰੂਰਤ ਹੋਵੇ ਕਣਕ ਵੀ ਲਿਜਾ ਸਕਦਾ ਹੈ, ਪੈਸਾ ਵੀ ਲਿਜਾ ਸਕਦਾ ਹੈ ਤੇ ਸੋਨਾ ਵੀ ਲਿਜਾ ਸਕਦਾ ਹੈ, ਤੁਸੀਂ ਸਾਡੇ ਘਰੇ ਪਧਾਰਿਆ ਜੇ। ਉਹਨਾਂ ਦੇ ਕਹੇ ਤੇ ਸੰਗਤਾਂ ਦਾ ਇਕੱਠ ਵੱਜ ਗਿਆ, ਲਾਈਨਾਂ ਲੱਗ ਗਈਆਂ। ਬਜ਼ੁਰਗ ਅੱਖਾਂ ਮੀਟ ਕੇ ਮੰਜੇ ਤੇ ਪਿਆ ਹੋਇਆ ਪਿਆਰਿਓ। ਤੇ ਜਿਸ ਵੇਲੇ ਬਾਪੂ ਨੂੰ ਮੁੰਡਿਆਂ ਨੇ ਹਿਲਾਇਆ ਹਲੂਣਿਆ, ਕਹਿਣ ਲੱਗੇ ਬਾਪੂ ਆ ਕਣਕ ਨੂੰ ਹੱਥ ਲਾ ਦੇ, ਆਪਾਂ ਲੋਕਾਂ ਦੇ ਵਿੱਚ ਵੰਡ ਦਈਏ। ਜਦੋਂ ਪਿਆਰਿਓ ਬੁੱਕ ਭਰਿਆ ਕਣਕ ਦਾ, ਸੋਨੇ ਰੰਗੀ ਕਣਕ ਵੇਖ ਕੇ ਕਹਿਣ ਲੱਗਾ, ਕਮਬਖਤੋ, ਸਾਰੀ ਉਮਰ ਕਮਾਈ ਕੀਤੀ, ਹੁਣ ਉਜਾੜਨ ਲੱਗੇ ਜੇ, ਇਹ ਕੰਮ ਨਹੀਂ ਕਰਨਾ। ਚਲੋ ਚੁੱਪ ਕਰਕੇ ਖੜੋ ਗਏ। ਸੰਗਤਾਂ ਵੀ ਉਵੇਂ ਖੜੀਆਂ ਨੇ। ਓਨੇ ਚਿਰ ਨੂੰ ਕਹਿਣ ਲੱਗੇ ਵੀ ਬਾਪੂ ਦਾ ਸਮਾਂ ਵੀ ਨੇੜੇ ਆਈ ਜਾਂਦਾ ਹੈ, ਸਾਹ ਵੀ ਅਖੀਰਲੇ ਚੱਲਦੇ ਪਏ ਨੇ ਤੇ ਜਿੱਦ ਅਜੇ ਵੀ ਨਹੀਂ ਛੱਡਦਾ। ਕਹਿਣ ਲੱਗੇ ਬਾਪੂ ਚੱਲ ਸੋਨੇ ਨੂੰ ਹੀ ਹੱਥ ਲਾ ਦੇ, ਇਹ ਹੀ ਕੁਛ ਦਾਨ ਕਰ ਦਈਏ, ਆਪਾਂ ਵੰਡ ਦਈਏ। ਪਹਿਲਾਂ ਤੇ ਸੋਨੇ ਰੰਗੀ ਕਣਕ ਸੀ ਪਿਆਰਿਓ, ਤੇ ਹੁਣ ਜਦੋਂ ਸੋਨਾ ਵੇਖਿਆ ਇੱਕੇ ਵਾਰ ਗੱਜ ਕੇ ਬੋਲਿਆ, ਕਮਬਖਤੋ, ਨਾਲ ਹੀ ਬਾਪੂ ਦੇ ਪ੍ਰਾਣ ਨਿਕਲ ਗਏ। ਚਲੋ ਮੁੰਡਿਆਂ ਨੇ ਫਿਰ ਵੀ ਆਪਦੇ ਹੱਥੀਂ ਉਹਨਾਂ ਨੇ ਪੁੰਨ ਦਾਨ ਕਰ ਦਿੱਤਾ, ਬਾਪੂ ਨੇ ਆਪਦੇ ਹੱਥੀਂ ਦਾਨ ਨਹੀਂ ਕੀਤਾ। ਕਹਿਣ ਲੱਗੇ ਉਹਨਾਂ ਜ਼ਮਾਨਿਆਂ ਦੇ ਵਿੱਚ ਵੱਡੇ ਵੱਡੇ ਤੀਰਥਾਂ 'ਤੇ ਇਸ਼ਨਾਨ ਕਰਾਉਂਦੇ ਰਹੇ। ਆਪ ਜੀ ਨੂੰ ਪਤਾ, ਇਤਿਹਾਸ ਭੇਟਾ ਪੜ੍ਹਦੇ ਹੋ, ਗੁਰੂ ਅਮਰਦਾਸ ਜੀ ਤੀਰਥਾਂ ਦੀ ਯਾਤਰਾ ਕਰਦੇ ਸੀ, ਗੁਰੂ ਅੰਗਦ ਦੇਵ ਜੀ ਤੀਰਥਾਂ ਦੀ ਯਾਤਰਾ ਕਰਦੇ ਸੀ। ਕਹਿਣ ਲੱਗੇ ਕਿ ਆਪਾਂ ਬਾਪੂ ਨੂੰ ਹਰਿਦੁਆਰ ਇਸ਼ਨਾਨ ਕਰਾ ਲਈਏ।
ਸੰਸਕਾਰ ਤੋਂ ਪਹਿਲਾਂ ਹਰਿਦੁਆਰ ਸੰਸਕਾਰ ਕਰਾਂਗੇ, ਉੱਥੇ ਹੀ ਇਹਦਾ ਇਸ਼ਨਾਨ ਕਰਾਵਾਂਗੇ ਤੇ ਖੌਰਿਆ ਫੇਰ ਹੀ ਗਤੀ ਹੋ ਜਾਏ ਕਿਤੇ ਬਾਪੂ। ਹੁਣ ਪਿਆਰਿਓ, ਬਾਪੂ ਦਾ ਵਿਮਾਨ ਤਿਆਰ ਕੀਤਾ, ਸੰਗਤਾਂ ਨੂੰ ਨਾਲ ਲਿਆ ਤੇ ਚਾਲੇ ਮਾਰੇ। ਰਸਤੇ ਵਿੱਚ ਜਿੱਥੇ ਰਾਤ ਪਈ, ਉਹਨਾਂ ਜ਼ਮਾਨਿਆਂ ਦੇ ਵਿੱਚ ਪਿਆਰਿਓ ਧਰਮਸ਼ਾਲਾ ਬਣੀਆਂ ਹੁੰਦੀਆਂ ਸੀ ਰਹਿਣ ਵਾਸਤੇ। ਇੱਕ ਧਰਮਸ਼ਾਲਾ ਦੇ ਵਿੱਚ ਰੈਣ ਕੱਟਣ ਵਾਸਤੇ ਸਾਰਿਆਂ ਨੇ ਪਿਆਰਿਓ ਉਤਾਰਾ ਕੀਤਾ ਤੇ ਬਾਪੂ ਦਾ ਉੱਥੇ ਵਿਮਾਨ ਵੀ ਰੱਖਿਆ ਤੇ ਸਾਰੀ ਰਾਤ ਗੱਲਾਂ ਬਾਤਾਂ ਕਰਦੇ ਨੇ, ਨਾਲੇ ਸਮਾਂ ਬਤੀਤ ਕਰਦੇ ਨੇ। ਉੱਥੇ ਇੱਕ ਲੰਗੜਾ ਬੰਦਾ ਸੀ ਜਿਹੜਾ ਲੱਤਾਂ ਤੋਂ ਲੂਲਾ ਸੀ, ਉਹ ਉਹਨਾਂ ਦੀਆਂ ਗੱਲਾਂ ਬਾਤਾਂ ਸਾਰੀਆਂ ਸੁਣਦਾ ਪਿਆ। ਕਹਿੰਦੇ, ਵੇਖ ਲਾ, ਕਮਾਈ ਵੱਲੋਂ ਕੋਈ ਕਸਰ ਨਹੀਂ ਛੱਡੀ ਬਾਪੂ ਨੇ, ਪੁੰਨ ਦਾਨ ਦਾ ਇੱਕ ਟਕਾ ਵੀ ਨਹੀਂ ਦਿੱਤਾ। ਤੇ ਕਹਿੰਦੇ, ਵੇਖ ਲਾ, ਅੱਜ ਕਿਸ ਚੱਕਰ ਦੇ ਵਿੱਚ ਪਏ ਖੜੇ ਆ। ਉਹ ਜਿਹੜਾ ਲੱਤਾਂ ਤੋਂ ਪਿਆਰਿਓ ਆਰੀ ਸੀ, ਉਹਦੇ ਮਨ ਦੇ ਵਿੱਚ ਸੀ ਕਿ ਕਿਤੇ ਕੋਈ ਗੁਰਮੁਖ ਪਿਆਰਾ ਆਵੇ ਤੇ ਮੈਨੂੰ ਹਰਿਦੁਆਰ ਦਾ ਇਸ਼ਨਾਨ ਕਰਾ ਦੇਵੇ, ਇਹਦੋਂ ਵੱਡਾ ਪੁੰਨ ਹੋਰ ਕੋਈ ਨਹੀਂ ਹੋ ਸਕਦਾ। ਹੁਣ ਥੱਕੇ ਟੁੱਟੇ ਗੱਲਾਂ ਬਾਤਾਂ ਕਰਦੇ ਜਦੋਂ ਪੈ ਗਏ, ਉਹਨਾਂ ਜ਼ਮਾਨਿਆਂ 'ਚ ਪਿਆਰਿਓ ਜਿਵੇਂ ਹੁਣ ਬਲੈਕ ਆਊਟ ਹੋਇਆ ਪਿਆ ਨਾ, ਉਦੋਂ ਕਿਹੜੇ ਲਾਈਟਾਂ ਬੱਤੀਆਂ ਹੁੰਦੀਆਂ ਸੀ, ਦੀਵੇ ਹੁੰਦੇ, ਉਹ ਵੀ ਬੁਝ ਜਾਂਦੇ ਸੀ ਜਿੰਨਾ ਕੁ ਤੇਲ ਮੱਚ ਗਿਆ। ਤੇ ਉਹ ਬਾਪੂ ਜਿਹੜਾ ਸੀ ਸਹਿਜ ਨਾਲ ਉੱਠਿਆ ਉਹ ਲੰਗੜਾ, ਤੇ ਦੂਜੇ ਸਾਰੇ ਸੁੱਤੇ ਪਏ ਸੀ। ਬਾਪੂ ਨੂੰ ਖਿੱਚ ਕੇ ਵਿੰਗੀ ਚੋਂ ਬਾਹਰ ਕੀਤਾ, ਉਹਦੀ ਜਗ੍ਹਾ ਤੇ ਲੰਮਾ ਪੈ ਗਿਆ। ਹੁਣ ਸਵੇਰੇ ਅੰਮ੍ਰਿਤ ਵੇਲੇ ਉੱਠੇ, ਬਾਪੂ ਦਾ ਵਿਮਾਨ ਚੁੱਕਿਆ, ਸੰਗਤਾਂ ਤੁਰ ਪਈਆਂ ਹਰਿਦੁਆਰ ਨੂੰ। ਕਰਦਿਆਂ ਕਤਰਦਿਆਂ ਜਦੋਂ ਪਿਆਰਿਓ ਹਰਿਦੁਆਰ ਦੇ ਕੰਢੇ ਤੇ ਪਹੁੰਚੇ ਨਾ, ਜਾ ਕੇ ਵਿਮਾਨ ਰੱਖਿਆ ਤੇ ਉਹ ਜਿਹੜਾ ਲੰਗੜਾ ਸੀ ਛਾਲ ਮਾਰ ਕੇ, ਬੁਰਕੜੀ ਮਾਰ ਕੇ ਵਿੱਚੋਂ ਨਿਕਲ ਕੇ ਪਾਣੀ ਦੇ ਵਿੱਚੋਂ ਉਹਨੇ ਛਾਲ ਮਾਰਤੀ। ਵੇਖ ਕੇ ਹੈਰਾਨ ਰਹਿ ਗਏ, ਕਹਿਣ ਲੱਗੇ ਕਿ ਬਾਪੂ ਸਾਡਾ ਪਿਛਾਂ ਰਹਿ ਗਿਆ। ਲੱਗੇ ਮੰਦਾ ਚੰਗਾ ਬੋਲਣ ਉਸ ਲੰਗੜੇ ਬੰਦੇ ਨੂੰ। ਕਹਿਣ ਲੱਗਾ, ਉਹ ਭਲਿਓ, ਮੈਂ ਤੁਹਾਡੀਆਂ ਸਾਰੀਆਂ ਹੀ ਗੱਲਾਂ ਸੁਣੀਆਂ, ਤੁਹਾਡੇ ਬਾਪੂ ਨੇ ਸਾਰੀ ਉਮਰ ਪੁੰਨ ਦਾਨ ਨਹੀਂ ਕੀਤਾ, ਕਿਤੇ ਰੱਬ ਦਾ ਨਾਂ ਨਹੀਂ ਲੀਤਾ। ਮੇਰੇ ਮਨ ਦੇ ਵਿੱਚ ਸੀ ਕੋਈ ਐਸਾ ਗੁਰਮੁਖ ਪਿਆਰਾ ਮਿਲ ਜਾਵੇ ਜਿਹੜਾ ਮੈਨੂੰ ਹਰਿਦੁਆਰ ਦੇ ਇਸ਼ਨਾਨ ਕਰਾ ਦੇ। ਉਹ ਭਲਿਓ, ਚੰਗਾ ਕੀਤਾ ਤੁਸੀਂ ਮੈਨੂੰ ਲੈ ਕੇ ਆਏ ਜੀ, ਇਹ ਪੁੰਨ ਤੁਹਾਡੇ ਖਾਤੇ ਵਿੱਚ ਪੈ ਜਾਵੇਗਾ। ਹੁਣ ਵਾਹੋਦਾਈ ਸੋਚਣ ਲੱਗੇ ਕਿ ਦੂਸਰਾ ਦਿਨ ਹੋ ਗਿਆ ਹੈ ਤੇ ਬਾਪੂ ਦਾ ਸਰੀਰ ਕਿਤੇ ਬੋਝ ਨਾ ਹੀ ਛੱਡ ਜਾਏ। ਉੱਥੋਂ ਜਿਉਂ ਚਾਲੇ ਪਾਏ ਪਿਆਰਿਓ, ਥੋੜ੍ਹਾ ਜਿਹਾ ਜਲ ਲਿਆ ਤੇ ਜਲ ਲੈ ਕੇ ਤੇ ਉਸ ਜਗ੍ਹਾ 'ਤੇ ਆ ਗਏ ਜਿਸ ਜਗ੍ਹਾ 'ਤੇ ਉਹ ਬਾਪੂ ਦਾ ਸਰੀਰ ਪਿਆ ਸੀ। ਉੱਥੇ ਲੱਕੜ ਕਾਠ ਇਕੱਠਾ ਕਰਕੇ ਫੁੱਲ ਇਕੱਠੇ ਕਰ ਲਏ ਤੇ ਕਿਸੇ ਭਾਂਡੇ ਕੱਪੜੇ 'ਚ ਪਾ ਕੇ ਵਾਪਸ ਪਿੰਡ ਨੂੰ ਆ ਗਏ। ਕਹਿੰਦੇ, ਇਹਦੀ ਗਤੀ ਕਰਾ ਕੇ ਪੰਡਤ ਦੇ ਕੋਲੋਂ ਤੇ ਫਿਰ ਇਹਨੂੰ ਆਪਾਂ ਇਹਦੇ ਫੁੱਲ ਪਰਵਾਵਾਂਗੇ ਹਰਿਦੁਆਰ।
ਹੁਣ ਉਹ ਫੁੱਲ ਲੈ ਕੇ ਤੇ ਪਿਆਰਿਓ ਘਰੇ ਆ ਗਏ ਤੇ ਘਰੇ ਆਣ ਕੇ ਤਿਆਰੀ ਕੀਤੀ, ਪੰਡਤ ਨੂੰ ਸੱਦਿਆ। ਕਹਿਣ ਲੱਗੇ, ਪੰਡਤ ਜੀ ਪੈਸੇ ਜਿੰਨੇ ਮਰਜ਼ੀ ਲੈ ਲਓ। ਸਾਰੀ ਵਿਥਿਆ ਸੁਣਾਤੀ ਉਹਨੂੰ ਕਿ ਬਾਪੂ ਨੂੰ ਹਰਿਦੁਆਰ ਲੈ ਕੇ ਚੱਲੇ ਸੀ ਤੇ ਬਾਪੂ ਨਹੀਂ ਪਹੁੰਚਿਆ, ਹੁਣ ਇਹਦੇ ਫੁੱਲ ਜਿਹੜੇ ਨੇ ਉਹ ਆਪਾਂ ਹਰਿਦੁਆਰ ਪਾਉਣੇ ਨੇ। ਜੋ ਤੂੰ ਹਵਨ ਜੱਗ ਪੁੰਨ ਫਲ ਕਰਨਾ ਨਾ, ਉਹ ਤੂੰ ਸਾਰਾ ਲੈ ਲਾ, ਪੈਸਾ ਤੂੰ ਸਾਡੇ ਕੋਲੋਂ ਵੱਧ ਲੈ ਲਾ, ਪਰ ਹੋਰ ਕੋਈ ਕੰਮ ਨਹੀਂ ਕਰਨਾ। ਜਦੋਂ ਤੂੰ ਫੁੱਲਾਂ ਨੂੰ ਇੱਥੋਂ ਹੱਥ ਪਾ ਲਿਆ ਨਾ, ਜਿੰਨਾ ਚਿਰ ਹਰਿਦੁਆਰ ਤੂੰ ਪਾ ਨਾ ਦੇਵੇਂ ਓਨਾ ਚਿਰ ਤੂੰ ਕਿਤੇ ਰੁਕਣਾ ਨਹੀਂ। ਕਹਿਣ ਲੱਗਾ, ਜੀ ਠੀਕ, ਸਵੇਰੇ ਮੈਂ ਤੁਰ ਪਵਾਂਗਾ ਲੈ ਕੇ। ਹੁਣ ਸਵੇਰਾ ਹੋਇਆ, ਸਵੇਰੇ ਉਹਨੇ ਫੁੱਲ ਫੜੇ, ਮਾਇਆ ਭੇਟਾ ਫੜੀ ਪੰਡਤ ਨੇ, ਤੇ ਜਦੋਂ ਲੈ ਕੇ ਤੁਰਿਆ ਪਿੰਡੋਂ ਅਜੇ ਬਾਹਰ ਨਹੀਂ ਗਿਆ, ਇੱਕ ਗੁਰਮੁਖ ਪਿਆਰਾ ਮਿਲ ਗਿਆ। ਉਹਨਾਂ ਜ਼ਮਾਨਿਆਂ ਦੇ ਵਿੱਚ ਵਿਆਹਾਂ ਦੇ ਕਾਜ ਜਿਵੇਂ ਅੱਜ ਵੀ ਆਪਾਂ ਸਾਈ ਚਿੱਠੀਆਂ ਲਿਖਦੇ ਹਾਂ, ਲਿਖਣਾ ਸੀ। ਗੁਰਮੁਖ ਪਿਆਰਾ ਮਿਲਿਆ, ਉਹਦਾ ਕਹਿੰਦਾ, ਮੈਂ ਪੰਡਤ ਜੀ ਤੇਰੇ ਘਰ ਨੂੰ ਤੁਰਿਆ ਆਉਂਦਾ ਸੀ। ਕਹਿੰਦਾ ਦੱਸੋ। ਕਹਿੰਦਾ ਦੱਸਣਾ ਕੀ ਹੈ, ਕਿੱਥੇ ਚੱਲਿਆ? ਕਹਿੰਦਾ ਹਰਿਦੁਆਰ ਚੱਲਿਆ, ਕੋਈ 4-5 ਦਿਨ ਲੱਗ ਜਾਣੇ ਆ। ਤੇ ਕਹਿੰਦਾ ਆਪਾਂ ਬੇਟੀ ਦਾ ਕਾਜ ਲਿਖਣਾ ਸੀ ਤੇ ਤੂੰ ਇੰਨਾ ਕੰਮ ਕਰ ਜਾ। ਕਹਿਣ ਲੱਗਾ ਆਣ ਕੇ ਕਰਾਂਗਾ। ਕਹਿੰਦੇ ਵੀ ਆਣ ਕੇ ਤਾਂ ਕੰਮ ਲੇਟ ਹੋ ਜਾਵੇਗਾ। ਤੇ ਕਹਿੰਦੇ ਤੂੰ 4 ਮਿੰਟ ਲੱਗਣੇ, ਕਿਹੜਾ ਜ਼ਿਆਦਾ ਟਾਈਮ ਲੱਗਣਾ, ਤੂੰ ਲਿਖ ਕੇ ਕਾਜ ਤੇ ਆਪਦਾ ਚਲੇ ਜੀ। ਚਲੋ ਇਹ ਜਿਹੜਾ ਕੰਮ ਹੈ ਸਗਣਾ ਸਾਰਥਾਂ ਦਾ, ਤੂੰ ਇੰਝ ਕਰ, ਜਿਹੜੇ ਫੁੱਲ ਤੂੰ ਆ ਸ਼ਨੀਲ ਦੀ ਗੁਥਲੀ ਦੇ ਵਿੱਚ ਪਾਏ ਆ ਨਾ, ਇੱਥੇ ਕਿੱਕਰ ਦੇ ਬੂਟੇ ਨਾਲ ਟੰਗ ਦੇ, ਅੱਧਾ ਘੰਟਾ ਲੱਗ ਜੂਗਾ, 15 ਮਿੰਟ ਲੱਗ ਜਾਣਗੇ, ਤੂੰ ਆਣ ਕੇ ਆਪਣੇ ਚਾਲੇ ਪਵੀਂ, ਨਾਲੇ ਆਪਦੀ ਮਾਇਆ ਭੇਟਾ ਤੇਰੀ ਬਣ ਜਾਏਗੀ। ਮੇਰੇ ਵਰਗਾ ਪੰਡਤ ਵਿਚਾਰਾ ਲਾਲਚ ਦੇ ਵਿੱਚ ਆ ਗਿਆ। ਲਾਲਚ ਵਿੱਚ ਆ ਕੇ ਉਹਨੇ ਫੁੱਲ ਜਿਹੜੇ ਸੀ ਉਹ ਕਿੱਕਰ ਦੇ ਨਾਲ ਟੰਗ ਦਿੱਤੇ, ਆਪ ਉਹਦਾ ਬਾਈ ਦਾ ਕਾਜ ਲਿਖਣ ਵਾਸਤੇ ਉਹਦੇ ਘਰ ਪਹੁੰਚ ਗਿਆ। ਹੁਣ ਜਦੋਂ ਕਾਜ ਲਿਖ ਲਿਆ, ਮਾਇਆ ਭੇਟਾ ਲੈ ਲਈ, ਤੇ ਪਿਆਰਿਓ ਜਦੋਂ ਵਾਪਸ ਆਣ ਕੇ ਵੇਖਿਆ ਤੇ ਕੀ ਵੇਖਦਾ ਹੈ, ਨਾ ਉੱਥੇ ਗੁਥਲੀ ਹੈ ਤੇ ਜਿਹੜੇ ਫੁੱਲ ਨੇ ਉਹ ਸਾਰੇ ਥੱਲੇ ਖਿਲਰੇ ਹੋਏ ਨੇ। ਹੁਣ ਓਨੇ ਚਿਰ ਨੂੰ ਉੱਥੇ ਇੱਕ ਭੈਣ, ਪੁਰਾਣਿਆਂ ਜ਼ਮਾਨਿਆਂ 'ਚ ਕਿਹੜੇ ਗੈਸ ਸਿਲੰਡਰ ਹੁੰਦੇ ਸੀ, ਬਾਲਣ ਇਕੱਠਾ ਕਰਨ ਵਾਸਤੇ ਆਈ, ਨਵਾਂ ਕੱਪੜਾ ਸ਼ਨੀਲ ਦਾ ਵੇਖਿਆ, ਕਹਿਣ ਲੱਗੀ ਕੱਪੜਾ ਬਹੁਤ ਵਧੀਆ ਹੈ, ਹੋਵੇ ਨਾ ਇਹਨੂੰ ਮੈਂ ਘਰੇ ਲਿਜਾ ਕੇ ਇਹਦੀ ਕੁੜਤੀ ਬਣਾਵਾਂਗੀ। ਉਸ ਭੈਣ ਨੇ ਉਹ ਕੱਪੜਾ ਫੜਿਆ, ਉਹਨੇ ਜਾਂਦਿਆਂ ਸਾਰ ਕੁੜਤੀ ਸਿਉਂਤੀ। ਪੁਰਾਣੇ ਜ਼ਮਾਨੇ ਦੇ ਵਿੱਚ ਕਿੱਥੇ ਇੰਨੇ ਕੱਪੜੇ ਹੁੰਦੇ ਸੀ, ਪਾਇਆ ਨਵਾਂ ਕੁੜਤੀ ਪਾ ਕੇ ਗਲ ਦੇ ਵਿੱਚ, ਤੇ ਪਿਆਰਿਓ ਉਸੇ ਘਰ ਹੀ ਉਹ ਕੰਮ ਕਰਦੀ ਸੀ ਜਿਨ੍ਹਾਂ ਦੇ ਬਾਪੂ ਦੇ ਫੁੱਲ ਉਸ ਗੁਥਲੀ 'ਚ ਪਾਏ ਹੋਏ ਸੀ। ਹੁਣ ਜਦੋਂ ਉਹਨਾਂ ਦੇ ਘਰੇ ਗਈ ਤੇ ਬੀਬੀਆਂ ਨੇ ਬੜੇ ਗੌਰ ਨਾਲ ਵੇਖੀਆਂ, ਕਹਿੰਦੀਆਂ ਕੱਪੜਾ ਨਾ ਰੱਬ ਨਾ ਭੁਲਾਵੇ ਵੀ ਕੱਪੜਾ ਤੇ ਉਹੀ ਹੈ।
ਕੁਸਰ ਕੁਸਰ ਕਰਦੀਆਂ ਨੇ, ਕਹਿੰਦੀਆਂ, ਬੀਬੀ ਕੱਪੜਾ ਬੜਾ ਸੋਹਣਾ, ਕਿੱਥੋਂ ਲਿਆ? ਕਹਿੰਦੀ, ਲੈਣਾ ਕਿੱਥੋਂ ਸੀ, ਬਾਲਣ ਚੁਗਣ ਗਈ ਆਂ, ਬਾਹਰ ਪਿਆ ਸੀ, ਲਿਆ ਕੇ ਵੱਢ ਕੱਟ ਕਰਕੇ ਸੂਈ ਨਾਲ ਉਹਦੀ ਮੈਂ ਬਣਾ ਕੇ ਕੁੜਤੀ ਆਪਣੇ ਗਲੇ 'ਚ ਪਾ ਲਈ ਹੈ ਤੇ ਆਪਣੇ ਪਰਿਵਾਰ ਦੇ ਜੀਆਂ ਨੂੰ ਕਹਿਣ ਲੱਗੀ, ਬਾਪੂ ਅਜੇ ਵੀ ਇੱਥੇ ਜੇ ਨਹੀਂ ਗਿਆ। ਹੁਣ ਪੰਡਤ ਨੂੰ ਸੱਦਿਆ ਗਿਆ ਹੈ, ਨਗਰ ਸਾਰਾ ਇਕੱਠਾ ਹੋਇਆ। ਕਹਿਣ ਲੱਗੇ, ਪੰਡਤ ਜੀ, ਜਦੋਂ ਮਾਇਆ ਭੇਟਾ ਤੈਨੂੰ ਰਜਵੀਂ ਦੇ ਦਿੱਤੀ ਸੀ ਤੇ ਤੇਰਾ ਕੰਮ, ਤੇਰਾ ਫਰਜ਼ ਨਹੀਂ ਸੀ ਇਹ ਕੰਮ ਕਰਨ ਦਾ, ਤੂੰ ਇਸ ਨੂੰ ਸਿਰੇ ਲਾਉਣਾ ਸੀ। ਤੇ ਅੱਗੋਂ ਪੰਡਤ ਵੀ ਹਾਜ਼ਰ ਜਵਾਬ, ਕਿਉਂਕਿ ਮਾਇਆ ਉਧਰੋਂ ਵੀ ਛਕੀ ਹੋਈ ਹੈ ਤੇ ਮਾਇਆ ਉਧਰੋਂ ਵੀ ਛਕੀ ਹੋਈ। ਕਹਿਣ ਲੱਗਾ, ਵੇਖੋ ਗੁਰਮੁਖੋ, ਮੇਰੀ ਸੁਣੋ ਗੱਲ, ਤੁਸੀਂ 10-15 ਜਣੇ ਬਾਪੂ ਨੂੰ ਲੈ ਕੇ ਤੁਰੇ ਜੇ, ਬਾਪੂ ਤੁਹਾਡੇ ਨਾਲ ਹਰਿਦੁਆਰ ਨਹੀਂ ਅੱਪੜਿਆ, ਮੇਰੇ ਇਕੱਲੇ ਨਾਲ ਕਿੱਥੋਂ ਅੱਪੜ ਜਾਂਦਾ? ਸੋ ਕਹਿਣ ਦਾ ਭਾਵ ਕਿ ਜਿਹੜਾ ਇਸ ਦੁਨੀਆ ਤੇ ਪਿਆਰਿਓ ਸਿਮਰਨ ਨਹੀਂ ਕਰਦਾ, ਪੁੰਨ ਦਾਨ ਨਹੀਂ ਕਰਦਾ, ਉਹਦਾ ਇਹ ਅਸਰ ਹੁੰਦਾ ਜੇ। ਇਹ 84 ਲੱਖ ਜੂਨ ਦਾ ਗੇੜਾ ਮੁਕਾਉਣ ਵਾਸਤੇ ਅਸੀਂ ਇਹ ਦੁਨੀਆ ਤੇ ਆਏ ਹਾਂ, ਪਰ 84 ਵਾਲੇ ਗੇੜ ਚੋਂ ਨਿਕਲ ਨਹੀਂ ਸਕਦੇ। ਕਿਉਂ ਨਹੀਂ ਨਿਕਲ ਸਕਦੇ? ਕਿਉਂਕਿ ਸਾਡੀ ਉਹ ਭਾਵਨਾ ਨਹੀਂ ਬਣਦੀ, ਸਾਡਾ ਸਤਿਗੁਰੂ ਦਾ ਸਿਮਰਨ ਕੀਤਾ ਨਹੀਂ ਜਾਂਦਾ, ਸਾਡੇ ਕੋਲੋਂ ਭਜਨ ਬੰਦਗੀ ਹੁੰਦੀ ਨਹੀਂ, ਸਾਡੇ ਕੋਲੋਂ ਸੇਵਾ ਹੁੰਦੀ ਨਹੀਂ, ਸਾਡੇ ਕੋਲੋਂ ਕੋਈ ਹੱਥੀਂ ਪੁੰਨ ਦਾਨ ਹੁੰਦਾ ਨਹੀਂ। ਇਸ ਕਰਕੇ ਅਸੀਂ ਪਿਆਰਿਓ ਇਸ ਚੱਕਰ 'ਚ ਪੈ ਜਾਂਦੇ ਹਾਂ। ਆਓ ਪੂਰਾ ਕਰੀਏ ਆਪਣਾ ਜਿਹੜਾ ਅੱਜ ਦਾ ਹੁਕਮਨਾਮਾ ਹੈ। ਚਹੁ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਪੂਰੇ ਭਾਗ ਹਰ ਨਾਮ ਸਮਾਣੀ। ਪਿਆਰਿਓ, ਅੱਜ ਨਹੀਂ, ਚਹੁੰ ਯੁੱਗਾਂ ਤੋਂ ਲੈ ਕੇ ਇਹ ਬਾਣੀ 'ਚ ਜੋ ਲਿਖਿਆ, ਮੇਰੇ ਪ੍ਰਭੂ ਦੇ ਬੋਲ ਸੱਚੇ ਨੇ। ਪੂਰੇ ਭਾਗ ਹਰ ਨਾਮ ਸਮਾਣੀ, ਚੰਗੇ ਕਰਮ ਹੋਣ ਤੇ ਇਸ ਦੀ ਪ੍ਰਾਪਤੀ ਹੁੰਦੀ ਹੈ ਪਿਆਰਿਓ, ਇਹ ਤਾਂ ਹਿਰਦੇ ਦੇ ਵਿੱਚ ਵਸਦੀ ਹੈ। ਸਿੱਧ ਸਾਧਕ ਤਰਸੇ ਸਭ ਲੋਏ, ਇੱਕ ਬੰਨੇ ਤੇ ਜਿਹੜੇ ਉਹ ਗੁਰੂ ਸਾਹਿਬ ਨੇ ਲਿਖਿਆ ਨਾ, ਅਮਰਦਾਸ ਜੀ ਨੇ, ਕਹਿੰਦੇ ਆ ਮੂਰਖ ਗਾਵਾਰ, ਗਵਾਰ ਦਾ ਭਾਵ ਕਿ ਜਿਹੜਾ ਮਨੁੱਖ ਗਵਾਰ ਹੈ, ਸਮਝਦਾ ਨਹੀਂ, ਸਾਰੀ ਉਮਰ ਰੱਬ ਦਾ ਨਾਮ ਸਿਮਰਨ ਭਜਨ ਬੰਦਗੀ ਨਹੀਂ ਕਰਦਾ। ਦੂਜੇ ਬੰਨੇ ਜਿਹੜੇ ਸਿੱਧ ਨੇ, ਜਿਹੜੇ ਸਾਧਕ ਨੇ, ਜਿਨ੍ਹਾਂ ਨੇ ਆਪਣੇ ਸਰੀਰ ਨੂੰ ਸਾਧਿਆ ਹੈ, ਜਿਹੜੇ ਸਿਮਰਨ 'ਚ ਜੁੜਦੇ ਨੇ, ਉਹ ਤਰਸਦੇ ਨੇ ਕਿ ਰੱਬ ਦਾ ਨਾਮ ਸਿਮਰਨ ਸਾਨੂੰ ਕਿਤੇ ਪ੍ਰਾਪਤ ਹੋ ਜਾਵੇ। ਪੂਰੇ ਭਾਗ ਪ੍ਰਾਪਤ ਹੋਏ, ਚੰਗੇ ਕਰਮ ਹੋਣ ਤੇ ਫੇਰ ਹੀ ਪ੍ਰਾਪਤੀ ਹੁੰਦੀ ਜੇ ਨਾਮ ਸਿਮਰਨ ਦੀ। ਸਭ ਕਿਛ ਸਾਚਾ ਸਾਚਾ ਹੈ ਸੋਏ, ਊਤਮ ਬ੍ਰਹਮ ਪਛਾਣੇ ਕੋਏ। ਪਿਆਰਿਓ, ਸਭ ਸੱਚਾ ਹੀ ਨਾਮ ਹੈ ਪਰਮੇਸ਼ਰ ਦਾ, ਉਹ ਸੱਚਾ ਨਾਮ ਹੀ ਸਾਡੇ ਨਾਲ ਜਾਣਾ ਹੈ। ਊਤਮ ਤੋਂ ਭਾਵ ਸਭ ਤੋਂ ਉੱਚਾ ਉਹ ਪ੍ਰਭੂ ਪਤੀ ਪਿਤਾ ਪਰਮਾਤਮਾ, ਜਿਸ ਦੀ ਪਛਾਣ ਹਰ ਕੋਈ ਨਹੀਂ ਕਰ ਸਕਦਾ, ਉਸ ਦੇ ਅਨੁਸਾਰ ਆਪਣਾ ਜੀਵਨ ਢਾਲਣਾ ਬੜਾ ਔਖਾ ਹੋ ਜਾਂਦਾ ਹੈ। ਸੱਚ ਸਾਚਾ ਸੱਚ ਆਪ ਦ੍ਰਿੜਾਏ। ਤੇ ਪਿਆਰਿਓ, ਜੇ ਉਹ ਮਿਹਰ ਕਰ ਦੇਵੇ, ਜੇ ਉਹ ਤਰੁੱਠ ਜਾਵੇ, ਜੇ ਉਹ ਕਿਰਪਾ ਕਰ ਦੇਵੇ, ਅੱਖ ਝਮਕਣ ਦੇ ਸਮੇਂ ਦੇ ਵਿੱਚ ਸਾਡੀ ਕਾਇਆ ਪਲਟ ਦਿੰਦਾ ਜੀ।
ਉਹ ਪਰਮਾਤਮਾ ਅੱਖ ਝਮਕਣ ਦੇ ਸਮੇਂ ਦੇ ਵਿੱਚ ਸਾਡੀ ਕਾਇਆ ਪਲਟ ਦਿੰਦਾ ਹੈ। ਜਿਵੇਂ ਵੱਡੇ ਵੱਡੇ ਭਗਤਾਂ ਨੂੰ ਤਾਰਿਆ, ਸੱਚ ਸਾਚਾ ਸੱਚ ਆਪ ਦ੍ਰਿੜਾਏ। ਪਿਆਰਿਓ, ਆਪਦਾ ਨਾਮ ਹੀ ਸੱਚਾ ਜਿਹੜਾ ਹੈ, ਉਹ ਆਪ ਹੀ ਦ੍ਰਿੜ ਕਰਾ ਦਿੰਦਾ ਹੈ, ਆਪ ਹੀ ਹਿਰਦੇ ਵਿੱਚ ਵਸਾ ਦਿੰਦਾ ਹੈ। ਨਾਨਕ ਆਪੇ ਵੇਖੇ ਆਪੇ ਸੱਚ ਲਾਏ। ਤੇ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਕਹਿੰਦੇ ਉਹ ਆਪੇ ਵੇਖਦਾ ਹੈ, ਆਪੇ ਇਸ ਬੰਨੇ ਲਾਉਂਦਾ ਹੈ, ਆਪੇ ਹੀ ਉਹ ਸਿੱਧੇ ਬੰਨੇ ਲਾਉਂਦਾ ਪਿਆਰਿਓ, ਆਪੇ ਉਹ ਪੁੱਠੇ ਬੰਨੇ ਲਾ ਦਿੰਦਾ ਹੈ, ਕਿਉਂਕਿ ਸਾਰਾ ਸੰਸਾਰ ਉਸ ਪਰਮਾਤਮਾ ਦੀ ਕਿਰਪਾ ਦ੍ਰਿਸ਼ਟੀ ਦੇ ਵਿੱਚ ਚੱਲਦਾ ਹੈ, ਕਿਸੇ ਦੇ ਆਪਣੇ ਜ਼ੋਰ ਦੇ ਉੱਤੇ ਕੁਛ ਵੀ ਨਹੀਂ ਚੱਲਦਾ। ਸੋ ਪਰਮੇਸ਼ਰ ਕਿਰਪਾ ਕਰੇ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ। ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।